ਭਾਰਤੀ ਸੈਲਾਨੀਆਂ ਲਈ ਇੱਕ ਨਵਾਂ ਤੇ ਰੋਮਾਂਚਕ ਠਿਕਾਣਾ ਬੜੀ ਤੇਜ਼ੀ ਨਾਲ ਲੋਕਪ੍ਰਿਯ ਹੋ ਰਿਹਾ ਹੈ, ਫਿਲੀਪੀਨਜ਼। ਹਾਂ, ਥਾਈਲੈਂਡ ਜਾਂ ਫਿਰ ਵੀਅਤਨਾਮ ਨਹੀਂ, ਹੁਣ ਭਾਰਤੀ ਯਾਤਰੀਆਂ ਦਾ ਨਵਾਂ ਫੇਵਰੇਟ ਬਣ ਚੁੱਕਿਆ ਹੈ ਇਹ ਖੂਬਸੂਰਤ ਦੇਸ਼। ਮਨੀਲਾ ਇਸ ਦੀ ਰਾਜਧਾਨੀ ਹੁਣ ਪਹਿਲਾਂ ਨਾਲੋਂ ਕਾਫੀ ਨੇੜੇ ਆ ਗਈ ਹੈ। ਏਅਰ ਇੰਡੀਆ ਨੇ ਦਿੱਲੀ ਤੋਂ ਮਨੀਲਾ ਲਈ ਆਪਣੀ ਪਹਿਲੀ ਨਾਨ ਸਟਾਪ ਉਡਾਨਾਂ ਸ਼ੁਰੂ ਕਰ ਦਿੱਤੀਆਂ ਨੇ। ਸਿਰਫ ਛੇ ਘੰਟਿਆਂ ਦਾ ਸਫ਼ਰ, ਹਫ਼ਤੇ ਦੇ ਪੰਜ ਦਿਨ ਉਡਾਨਾਂ ਉਪਲਬਧ ਨੇ, ਜਿਸ ਨਾਲ ਹੁਣ ਭਾਰਤੀ ਸੈਲਾਨੀਆਂ ਲਈ ਇਹ ਯਾਤਰਾ ਹੋ ਗਈ ਹੈ ਬੇਹੱਦ ਹੀ ਆਸਾਨ ਅਤੇ ਆਰਾਮਦਾਇਕ ਵੀ। ਸਭ ਤੋਂ ਵੱਡੀ ਖਬਰ, ਫਿਲੀਪੀਨਜ਼ ਹੁਣ ਭਾਰਤੀਆਂ ਨੂੰ ਚੌਦਾਂ ਦਿਨਾਂ ਲਈ ਵੀਜ਼ਾ ਮੁਕਤ ਐਂਟਰੀ ਦੇ ਰਿਹਾ ਹੈ। ਕੋਈ ਲੰਬੀ ਪ੍ਰਕਿਰਿਆ ਨਹੀਂ, ਕੋਈ ਵੀਜ਼ਾ ਫੀਸ ਨਹੀਂ, ਸਿਰਫ ਆਪਣਾ ਬੈਗ ਪੈਕ ਕਰੋ ਅਤੇ ਨਿਕਲ ਪਵੋ। ਮਨੀਲਾ ਪਹੁੰਚਦੇ ਹੀ ਉੱਥੋਂ ਦੇ ਮੁਸਕਰਾਉਂਦੇ ਚਿਹਰੇ ਅਤੇ ਮੋਤੀਆਂ ਦੇ ਹਾਰ ਨਾਲ ਕੀਤਾ ਜਾਣ ਵਾਲਾ ਸਵਾਗਤ ਤੁਹਾਡਾ ਦਿਲ ਜਿੱਤ ਲਵੇਗਾ। ਰਿਹਾਇਸ਼, ਖਾਣਾ ਅਤੇ ਸੈਰ ਸਪਾਟਾ ਵੀ ਇੱਥੇ ਬਹੁਤ ਕਿਫਾਇਤੀ ਹੈ। ਵਾਪਸੀ ਦੀ ਟਿਕਟ ਲਗਭਗ ਪੰਤਾਲੀ ਹਜ਼ਾਰ ਰੁਪਏ ਦੀ ਹੈ ਤੇ ਸਭ ਤੋਂ ਵਧੀਆ ਗੱਲ, ਇੱਥੋਂ ਦੀ ਮੁਦਰਾ ਰੁਪਏ ਨਾਲੋਂ ਸਸਤੀ ਹੈ। ਇੱਕ ਪੈਸੋ ਸਿਰਫ ਇੱਕ ਦਸ਼ਮਲਵ ਸੱਠ ਰੁਪਏ ਦੇ ਬਰਾਬਰ ਹੈ। ਇਸ ਲਈ ਜੇ ਤੁਸੀਂ ਨਵੀਂ ਮੰਜ਼ਿਲ, ਸੁੰਦਰ ਸਮੁੰਦਰ ਤਟਾਂ, ਝਰਨਿਆਂ ਅਤੇ ਗਰਮਜੋਸ਼ੀ ਭਰੀ ਮਹਿਮਾਨ ਨਵਾਜ਼ੀ ਦੀ ਭਾਲ ਕਰ ਰਹੇ ਹੋ, ਤਾਂ ਇਸ ਵਾਰ ਫਿਲੀਪੀਨਜ਼ ਨੂੰ ਆਪਣੀ ਯਾਤਰਾ ਸੂਚੀ ਦੇ ਵਿੱਚ ਸਭ ਤੋਂ ਉੱਪਰ ਰੱਖੋ। ਭਾਰਤੀ ਸੈਲਾਨੀਆਂ ਲਈ ਇੱਕ ਨਵਾਂ ਤੇ ਰੋਮਾਂਚਕ ਠਿਕਾਣਾ ਬੜੀ ਤੇਜ਼ੀ ਨਾਲ ਲੋਕਪ੍ਰਿਯ ਹੋ ਰਿਹਾ ਹੈ, ਫਿਲੀਪੀਨਜ਼। ਹਾਂ, ਥਾਈਲੈਂਡ ਜਾਂ ਫਿਰ ਵੀਅਤਨਾਮ ਨਹੀਂ, ਹੁਣ ਭਾਰਤੀ ਯਾਤਰੀਆਂ ਦਾ ਨਵਾਂ ਫੇਵਰੇਟ ਬਣ ਚੁੱਕਿਆ ਹੈ ਇਹ ਖੂਬਸੂਰਤ ਦੇਸ਼। ਮਨੀਲਾ ਇਸ ਦੀ ਰਾਜਧਾਨੀ ਹੁਣ ਪਹਿਲਾਂ ਨਾਲੋਂ ਕਾਫੀ ਨੇੜੇ ਆ ਗਈ ਹੈ। ਏਅਰ ਇੰਡੀਆ ਨੇ ਦਿੱਲੀ ਤੋਂ ਮਨੀਲਾ ਲਈ ਆਪਣੀ ਪਹਿਲੀ ਨਾਨ ਸਟਾਪ ਉਡਾਨਾਂ ਸ਼ੁਰੂ ਕਰ ਦਿੱਤੀਆਂ ਨੇ। ਸਿਰਫ ਛੇ ਘੰਟਿਆਂ ਦਾ ਸਫ਼ਰ, ਹਫ਼ਤੇ ਦੇ ਪੰਜ ਦਿਨ ਉਡਾਨਾਂ ਉਪਲਬਧ ਨੇ, ਜਿਸ ਨਾਲ ਹੁਣ ਭਾਰਤੀ ਸੈਲਾਨੀਆਂ ਲਈ ਇਹ ਯਾਤਰਾ ਹੋ ਗਈ ਹੈ ਬੇਹੱਦ ਹੀ ਆਸਾਨ ਅਤੇ ਆਰਾਮਦਾਇਕ ਵੀ। ਸਭ ਤੋਂ ਵੱਡੀ ਖਬਰ, ਫਿਲੀਪੀਨਜ਼ ਹੁਣ ਭਾਰਤੀਆਂ ਨੂੰ ਚੌਦਾਂ ਦਿਨਾਂ ਲਈ ਵੀਜ਼ਾ ਮੁਕਤ ਐਂਟਰੀ ਦੇ ਰਿਹਾ ਹੈ। ਕੋਈ ਲੰਬੀ ਪ੍ਰਕਿਰਿਆ ਨਹੀਂ, ਕੋਈ ਵੀਜ਼ਾ ਫੀਸ ਨਹੀਂ, ਸਿਰਫ ਆਪਣਾ ਬੈਗ ਪੈਕ ਕਰੋ ਅਤੇ ਨਿਕਲ ਪਵੋ। ਮਨੀਲਾ ਪਹੁੰਚਦੇ ਹੀ ਉੱਥੋਂ ਦੇ ਮੁਸਕਰਾਉਂਦੇ ਚਿਹਰੇ ਅਤੇ ਮੋਤੀਆਂ ਦੇ ਹਾਰ ਨਾਲ ਕੀਤਾ ਜਾਣ ਵਾਲਾ ਸਵਾਗਤ ਤੁਹਾਡਾ ਦਿਲ ਜਿੱਤ ਲਵੇਗਾ। ਰਿਹਾਇਸ਼, ਖਾਣਾ ਅਤੇ ਸੈਰ ਸਪਾਟਾ ਵੀ ਇੱਥੇ ਬਹੁਤ ਕਿਫਾਇਤੀ ਹੈ। ਵਾਪਸੀ ਦੀ ਟਿਕਟ ਲਗਭਗ ਪੰਤਾਲੀ ਹਜ਼ਾਰ ਰੁਪਏ ਦੀ ਹੈ ਤੇ ਸਭ ਤੋਂ ਵਧੀਆ ਗੱਲ, ਇੱਥੋਂ ਦੀ ਮੁਦਰਾ ਰੁਪਏ ਨਾਲੋਂ ਸਸਤੀ ਹੈ। ਇੱਕ ਪੈਸੋ ਸਿਰਫ ਇੱਕ ਦਸ਼ਮਲਵ ਸੱਠ ਰੁਪਏ ਦੇ ਬਰਾਬਰ ਹੈ। ਇਸ ਲਈ ਜੇ ਤੁਸੀਂ ਨਵੀਂ ਮੰਜ਼ਿਲ, ਸੁੰਦਰ ਸਮੁੰਦਰ ਤਟਾਂ, ਝਰਨਿਆਂ ਅਤੇ ਗਰਮਜੋਸ਼ੀ ਭਰੀ ਮਹਿਮਾਨ ਨਵਾਜ਼ੀ ਦੀ ਭਾਲ ਕਰ ਰਹੇ ਹੋ, ਤਾਂ ਇਸ ਵਾਰ ਫਿਲੀਪੀਨਜ਼ ਨੂੰ ਆਪਣੀ ਯਾਤਰਾ ਸੂਚੀ ਦੇ ਵਿੱਚ ਸਭ ਤੋਂ ਉੱਪਰ ਰੱਖੋ। ਇੱਕ ਪੈਸੋ ਸਿਰਫ ਇੱਕ ਦਸ਼ਮਲਵ ਸੱਠ ਰੁਪਏ ਦੇ ਬਰਾਬਰ ਹੈ। ਇਸ ਲਈ ਜੇ ਤੁਸੀਂ ਨਵੀਂ ਮੰਜ਼ਿਲ, ਸੁੰਦਰ ਸਮੁੰਦਰ ਤਟਾਂ, ਝਰਨਿਆਂ ਅਤੇ ਗਰਮਜੋਸ਼ੀ ਭਰੀ ਮਹਿਮਾਨ ਨਵਾਜ਼ੀ ਦੀ ਭਾਲ ਕਰ ਰਹੇ ਹੋ, ਤਾਂ ਇਸ ਵਾਰ ਫਿਲੀਪੀਨਜ਼ ਨੂੰ ਆਪਣੀ ਯਾਤਰਾ ਸੂਚੀ ਦੇ ਵਿੱਚ ਸਭ ਤੋਂ ਉੱਪਰ ਰੱਖੋ।